निर्भय। वाल्मीकि शक्ति, वाल्मीकि शक्ति, वाल्मीकि शक्ति। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जय भीम।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਾਵਨ ਵਾਲਮੀਕੀ ਤੀਰਥ ਭਗਵਾਨ ਵਾਲਮੀਕੀ ਮਹਾਰਾਜ ਦਾ ਉਹ ਸਥਾਨ ਹੈ ਜਿਹੜਾ ਕਿ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਿਆ ਹੈ। ਲੇਕਿਨ ਇਹ ਨਿਕੰਮੀ ਸਰਕਾਰ ਦੀ ਲਾਪਰਵਾਹੀ ਦਾ ਸਦਕਾ ਹੈ, ਅੱਜ ਪਾਵਨ ਵਾਲਮੀਕੀ ਤੀਰਥ ਵਿਖੇ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਬਾਥਰੂਮਾਂ ਦਾ ਦੇਖ ਲਓ, ਰੋਡ ਦੱਸਣ ਜੋ 320 ਕਰੋੜ ਰੁਪਏ ਲਾ ਕੇ ਇਹ ਮੰਦਿਰ ਬਣਿਆ, ਲੇਕਿਨ ਪੱਥਰ ਅੱਜ ਥਾਂ ਥਾਂ ਤੇ ਗਿਰਦਾ ਪਿਆ, ਛੱਤਾਂ ਦੇ ਉੱਤੇ ਬੋਹੜ ਤੇ ਪਿੱਪਲ ਜੰਮਦੇ ਪਏ। ਇਹ ਲਾਪਰਵਾਹੀ ਦਾ ਸਿੱਟਾ ਹੈ। ਇੱਥੇ ਤੱਕ ਕਿ ਇਸ ਤੀਰਥ ਦੇ ਉੱਤੇ ਆਲੇ ਦੁਆਲੇ ਜੰਗਲੇ ਲੱਗੇ ਪਏ ਨੇ, ਜਿਹੜੇ ਲੋਕਾਂ ਦੇ ਰਾਹ ਘਰਾਂ ਦੇ ਬੰਦ ਕੀਤੇ ਸੀਗੇ ਕਿ ਪਰਕਰਮਾ ਵਿੱਚ ਕੋਈ ਇੰਟਰਫੇਅਰ ਨਾ ਕਰੇ, ਲੇਕਿਨ ਉਹਨਾਂ ਨੂੰ ਗੇਟ ਬਣਾ ਕੇ ਦਿੱਤੇ ਪਏ ਹਨ। ਅਸੀਂ ਸਰਕਾਰ ਕੋਲੋਂ 3 ਸਾਲਾਂ ਤੋਂ ਮੰਗ ਕਰਦੇ ਪਏ ਹਾਂ ਕਿ ਤੀਰਥ ਦੀ ਨਿਸ਼ਾਨਦੇਹੀ ਕਰਵਾਈ ਜਾਵੇ, ਲੇਕਿਨ ਨਿਕੰਮੀ ਸਰਕਾਰ ਵੱਲੋਂ ਦੋ ਵਾਰੀ ਨਿਸ਼ਾਨਦੇਹੀ ਕਰਾਉਣ ਵਾਸਤੇ ਟੀਮਾਂ ਆਈਆਂ, ਲੇਕਿਨ ਮਹੰਤ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਪਏ ਆ, ਉਹ ਨਿਸ਼ਾਨਦੇਹੀ ਨਹੀਂ ਹੋਣ ਦਿੰਦੇ। ਇਹ ਸਿੱਟਾ ਕੀ ਹੈ? ਇਹ ਰਿਜ਼ਲਟ ਕੀ ਨਿਕਲਦਾ ਇਹਦਾ ਕਿ ਸਰਕਾਰ ਕੁਝ ਕਰਨ ਜੋਗੀ ਨਹੀਂ, ਕਾਰਨ ਇਹ ਤੀਰਥ ਦਲਿਤਾਂ ਦਾ ਹੈ। ਲੇਕਿਨ ਅੱਜ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਨਿਸ਼ਾਨਦੇਹੀ ਨਾ ਹੋਈ, ਇੱਥੇ ਡਿਵੈਲਪਮੈਂਟ ਸ਼ੁਰੂ ਨਾ ਹੋਈ, ਤੇ ਸੰਘਰਸ਼ ਫੇਰ ਤੇਜ਼ੀ ਦੇ ਨਾਲ ਸ਼ੁਰੂ ਕਰਾਂਗੇ, ਜਿਹੜਾ ਸੰਘਰਸ਼ ਇਹਨਾਂ ਕੋਲ ਸਾਂਭਿਆ ਵੀ ਨਹੀਂ ਜਾਵੇਗਾ। ਖਾਸ ਤੌਰ ਤੇ ਭੰਡਾਰੀ ਪੁਲ ਇੱਕ ਇਹੋ ਜਿਹਾ ਹੈ ਕਿ ਜਿਹੜਾ ਸ਼ਹਿਰ ਨੂੰ ਕੱਟ ਆਫ ਕਰਦਾ ਹੈ। ਫਿਰ ਭੰਡਾਰੀ ਪੁਲ ਤੇ ਲੱਗਾ ਹੈ ਜਾਮ ਇਹਨਾਂ ਨੂੰ ਦੱਸ ਦੇਵੇਗਾ ਕਿ ਤੁਸੀਂ ਪਾਵਨ ਵਾਲਮੀਕੀ ਤੀਰਥ ਵਾਲੇ ਪਾਸੇ ਕਦੋਂ ਧਿਆਨ ਕਰਨਾ, ਤੁਹਾਡੀ ਅਣਗਹਿਲੀ ਦੀ ਤੁਹਾਡੀਆਂ ਜਿਹੜੀਆਂ ਬੰਦ ਅੱਖਾਂ ਕਦੋਂ ਖੁੱਲ੍ਹਣੀਆਂ ਹਨ। ਕਿ ਸਾਰਾ ਹੀ ਸੰਤ ਸਮਾਜ ਦੀ ਵੀ ਮੰਗ ਹੈ, ਸਾਰੇ ਸਮਾਜ ਦੀ ਮੰਗ ਹੈ, ਤੀਰਥ ਦੀ ਨਿਸ਼ਾਨਦੇਹੀ ਕੀਤੀ ਜਾਵੇ, ਜਿਹਦੇ ਨਾਲ ਨਜਾਇਜ਼ ਕਬਜ਼ੇ ਹਟਣ, ਨਾਲੇ ਤੀਰਥ ਦਾ ਪ੍ਰਬੰਧ ਠੀਕ ਢੰਗ ਨਾਲ ਹੋਵੇ। ਜੇ ਸਰਕਾਰ ਇੱਥੇ ਤਨਖਾਹਾਂ ਨਹੀਂ ਦੇ ਸਕਦੀ, ਇਹਦੀ ਬੇਅਦਬੀ ਬੰਦ ਨਹੀਂ ਕਰ ਸਕਦੀ, ਇੱਥੇ ਅਣਗਹਿਲੀ ਰੱਖੀ ਪਈ ਆ, ਤੇ ਪਾਵਨ ਵਾਲਮੀਕੀ ਤੀਰਥ ਵਾਲਮੀਕੀ ਸਮਾਜ, ਸੰਤ ਸਮਾਜ ਦੇ ਹਵਾਲੇ ਕਰ ਦੇਵੇ। ਸੰਤ ਸਮਾਜ ਟਾਈਮ ਸਿਰ ਤਨਖਾਹਾਂ ਵੀ ਦੇਵੇਗਾ, ਇੱਥੇ ਦੀ ਬੇਅਦਬੀ, ਇਹਦੀ ਮਰਿਆਦਾ ਨੂੰ ਕਾਇਮ ਰੱਖੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੌਜੂਦਾ ਸਰਕਾਰ ਹਰ ਵੇਲੇ ਹਰ ਪ੍ਰੈਸ ਕਾਨਫਰੰਸ ਵਿੱਚ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਫੰਡ ਦਿੱਤੇ ਜਾ ਰਹੇ ਆ, ਧਾਰਮਿਕ ਸਥਾਨਾਂ ਵਾਸਤੇ ਹੀ ਕਿਉਂ ਜਿਹੜਾ ਇਹ ਅਣਗਹਿਲੀ ਜਿਹੜੀ ਹੈ ਨਲਾਇਕੀ ਵਰਤੀ ਜਾ ਰਹੀ?
ਐਕਚੁਅਲੀ ਹੈ।
ਜਦੋਂ ਕਿ ਵਾਲਮੀਕੀ ਤੀਰਥ ਜਿਹੜਾ ਹੈ ਸਮੂਹ ਦੇਸ਼ ਵਾਸੀਆਂ ਦਾ ਇੱਕ ਬੜਾ ਮਹੱਤਵਪੂਰਨ ਜਿਹੜਾ ਇਹ ਤੀਰਥ ਸਥਾਨ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਜਦੋਂ ਮੰਦਿਰ ਬਣਿਆ, ਸਾਲਾਨਾ ਮੇਨਟੇਨ ਵਾਸਤੇ 5 ਕਰੋੜ ਰੁਪਈਆ ਸਾਲ ਦਾ ਆਉਣਾ ਤੈਅ ਹੋਇਆ ਸੀ। ਟੂਰਿਜ਼ਮ ਸਰਕਾਰ ਨੇ, ਟੂਰਿਜ਼ਮ ਨੇ ਮਹਿਕਮੇ ਨੇ ਪੈਸੇ ਦੇਣੇ ਹੈ, ਲੇਕਿਨ ਸਰਕਾਰ ਦੀ ਅਣਗਹਿਲੀ, ਦਲਿਤਾਂ ਦੇ ਤੀਰਥ ਦੀ ਵਜ੍ਹਾ ਕਰਕੇ ਕੋਈ ਪੈਸਾ ਨਾ ਤੇ ਮੰਗ ਕੀਤੀ। ਜਿਹੜਾ ਇੱਥੇ ਦਾ ਚੇਅਰਮੈਨ ਆ ਉਹ ਪੰਜਾਬ ਦਾ ਮੁੱਖ ਮੰਤਰੀ ਆ, ਜਿਹੜੇ ਮੈਂਬਰ ਬਣਾਏ ਪਏ ਨੇ 6, ਉਹ ਸਮਾਜ ਦੇ ਨਹੀਂ ਹੈ, ਨਾ ਉਹਨਾਂ ਨੂੰ ਇੰਟਰਸਟ ਹੈ ਤੀਰਥ ਨਾਲ, ਨਾ ਵਾਲਮੀਕ ਮਹਾਰਾਜ ਦੇ ਸਮਾਜ ਦੇ ਵਿੱਚੋਂ ਹਨ। ਅਸੀਂ ਕਹਿੰਦੇ ਕਿ ਉਹਨੂੰ ਭੰਗ ਕਰਕੇ ਕੌਮ ਦੇ ਹੀ ਮੈਂਬਰ ਬਣਨ, ਜਿਨ੍ਹਾਂ ਨੂੰ ਤੀਰਥ ਦਾ ਦਰਦ ਹੋਵੇ, ਵਾਲਮੀਕ ਭਗਵਾਨ ਮਹਾਰਾਜ ਦਾ ਡਰ ਹੋਵੇ। ਧੰਨਵਾਦ।
ਇਹਦਾ ਵਿਸ਼ਾ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਡਿਵੈਲਪਮੈਂਟ ਦੀ ਜਿਹੜੀ ਉਹ ਮਸਲਾ ਚੱਲ ਰਿਹਾ ਵਾ, ਉਹਦੇ ਵਿੱਚ ਜਿਹੜੀ ਨਿਸ਼ਾਨਦਾਰੀ ਦਾ ਜਿਹੜਾ ਅਸੀਂ ਹਰ ਹਫ਼ਤੇ ਹਰ ਮਹੀਨੇ ਜਿਹੜਾ ਉਹ ਮੰਗ ਪੱਤਰ ਦੇ ਦੇ ਕੇ ਜਿਹੜਾ ਉਹ ਸਰਕਾਰ ਨੂੰ ਥੱਕ ਚੁੱਕੇ ਆ, ਕਿਉਂਕਿ ਪਿਛਲੇ ਮੰਗਲਵਾਰ ਵੀ ਉਹਨਾਂ ਨੇ ਜਿਹੜੀ ਨਿਸ਼ਾਨਦਾਰੀ ਇਹ ਕੀਤੀ ਸੀ, ਆਏ ਹੀ ਕਰਨ ਵਾਸਤੇ, ਪਰ 2 ਦਿਨਾਂ ਦਾ ਟਾਈਮ ਲੈ ਕੇ ਫੇਰ ਨਹੀਂ ਕੀਤੀ। ਹੁਣ ਅਸੀਂ ਉਹਨਾਂ ਨੂੰ ਕਿਉਂਕਿ 8 ਦਿਨਾਂ ਦਾ ਟਾਈਮ ਦਿੰਦੇ ਆ ਕਿ 8 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹਦੀ ਨਿਸ਼ਾਨਦਾਰੀ ਆ ਉਹ ਹੋਣੀ ਚਾਹੀਦੀ ਆ, ਕਿ ਕਿਉਂਕਿ ਜਿਹੜੀ ਪਾਵਨ ਵਾਲਮੀਕ ਤੀਰਥ ਦੀ ਸਾਡੀ ਜਗ੍ਹਾ ਵਾ, ਉਹ ਸਾਨੂੰ ਵੀ ਪਤਾ ਲੱਗੇ ਵੀ ਕਿੱਥੋਂ ਕਿੱਥੋਂ ਤੱਕ ਸਾਡੀ ਜਗ੍ਹਾ ਵਾ। ਇਸ ਕਰਕੇ ਕਹਿੰਦੇ ਕਿ 8 ਦਿਨਾਂ ਦੇ ਵਿੱਚ ਇਹਦੀ ਨਿਸ਼ਾਨਦਾਰੀ ਹੋਵੇ, ਨਹੀਂ ਤੇ ਜਿਹੜਾ ਉਹ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਏਗਾ।
ਮਹਾਰਾਜ ਜੀ, ਜਦੋਂ ਬਾਦਲ ਸਰਕਾਰ ਸੀ ਤਕਰੀਬਨ 300 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਤੀਰਥ ਉੱਤੇ ਜਿਹੜਾ ਸਾਰਾ ਬਣਾਈ ਗਈ ਮੂਰਤੀ ਜਿਹੜਾ ਵਿਕਾਸ ਕੀਤਾ ਗਿਆ ਸੀ। ਹੁਣ ਵੀ ਮੌਜੂਦਾ ਸਰਕਾਰ ਹੈ, ਕਿ ਉਹਨਾਂ ਕੋਲ ਫੰਡ ਨਹੀਂ ਹੈਗਾ ਕਿ ਜਾਂ ਇਹ ਮਿੱਠੀਆਂ ਗੋਲੀਆਂ ਜਿਹੜੀਆਂ ਤੁਹਾਨੂੰ ਹਫ਼ਤੇ ਬਾਅਦ ਦੇ ਰਹੇ ਆ ਜੀ?
ਇਹ ਕਿਉਂਕਿ 3 ਸਾਲ ਹੋ ਗਏ ਆ, 3 ਸਾਲਾਂ ਦੇ ਵਿੱਚ ਇਹਨਾਂ ਨੇ ਇਕਲੇ ਚਵਾਨੀ ਵੀ ਨਹੀਂ ਜਿਹੜੀ ਇੱਥੇ ਲਾਈ। ਥੋੜ੍ਹਾ ਬਹੁਤਾ ਫੰਡ ਜਿਹੜਾ ਉਹ ਘੱਲਦੇ ਰਹੇ, ਉਹ ਵੀ ਪਹਿਲਾਂ ਜਿਹੜਾ ਉਹੋ ਹੀ ਵਰਤ ਰਹੇ ਆ। ਹੁਣ ਕਿ 6-6 ਮਹੀਨਿਆਂ ਦੀਆਂ ਤੇ ਹਲੇ ਤਨਖਾਹਾਂ ਜਿਹੜੀਆਂ ਆਪਣਾ ਦਿੱਤੀਆਂ ਨਹੀਂ ਆ, ਉਹ ਵੀ ਹੁਣ ਜਿਹੜੀਆਂ ਅਸੀਂ ਰੌਲਾ ਰੂਲਾ ਪਵਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਦਵਾਈਆਂ ਤਨਖਾਹਾਂ ਵੀ, ਕਿਉਂਕਿ ਇੱਥੇ ਫੰਡ 1 ਰੁਪਈਆ ਨਹੀਂ ਅਜੇ ਤੱਕ ਉਹਨਾਂ ਨੇ ਲਾਇਆ। ਸਰਕਾਰ ਕਾ ਪੂਰਾ ਇੱਥੇ ਜਿਹੜਾ ਉਹ ਧਿਆਨ ਨਹੀਂ ਹੈਗਾ।
ਮਹਾਰਾਜ ਜੀ, ਕੀ ਕਾਰਨ ਸਮਝਦੇ ਹੋ ਕਿਉਂ ਇਗਨੋਰ ਕਰਦੀ ਆ ਸਰਕਾਰ, ਕਿਉਂ ਤੀਰਥ ਦੀ ਨਿਸ਼ਾਨਦੇਹੀ ਨੂੰ ਲੈ ਕੇ ਕਿਉਂ ਇਗਨੋਰ ਕਰਦੀ?
ਕਾਰਨ ਇਹ ਤੇ ਸਰਕਾਰ ਹੀ ਜਿਹੜੀ ਉਹ ਫੇਲ ਹੋ ਚੁੱਕੀ ਆ, ਕਿਉਂਕਿ ਇੱਕ ਥਾਂ ਨਹੀਂ ਹਰ ਥਾਂ ਇਹਨਾਂ ਨੂੰ ਕਹਿ ਰਹੇ ਕਿਤੇ ਵੀ ਜਿਹੜਾ ਕੰਮ ਨਹੀਂ ਹੋਇਆ।
ਅੱਛਾ ਜੀ।
ਇੱਥੇ ਤੀਰਥ ਦਾ ਨਹੀਂ, ਸਾਡੇ ਨਾਲ ਇੱਥੇ ਉਹਨਾਂ ਨੇ ਖੁਦ ਆਣ ਕੇ ਇੱਥੇ ਕੇਜਰੀਵਾਲ ਨੇ ਵਾਅਦਾ ਕੀਤਾ। ਪਹਿਲੋਂ ਸਾਨੂੰ ਚੰਡੀਗੜ੍ਹ ਉਹਨਾਂ ਨੇ ਬੁਲਾਇਆ, ਦਿੱਲੀ ਦੇ ਵਿੱਚ ਵੀ ਸਾਡੇ ਕੋਲ ਆਓ, ਸਾਡੀ ਸਰਕਾਰ ਬਣਾਓ ਤੇ ਜਿਹੜਾ ਸਾਈਨ ਬੋਰਡ ਜਿਹੜਾ ਤੁਹਾਡਾ ਆਣ ਕੇ ਭੰਗ ਕਰਾਂਗੇ। ਭੰਗ ਦੀ ਬਜਾਏ ਇੱਧਰ ਹਾਲੇ ਤੱਕ ਉਹਨਾਂ ਨੇ 3 ਸਾਲ ਹੋ ਗਏ ਆ ਖਿਆਲ ਨਹੀਂ ਦਿੱਤਾ, ਕਿਉਂਕਿ ਖਾਮੋਸ਼ੀ ਇਹੋ ਹੀ ਆ ਕਿ ਖਰੇ ਦਲਿਤਾਂ ਦਾ ਤੀਰਥ ਆ, ਇਸ ਕਰਕੇ।
ਜੀ। ਜਦੋਂ ਇਲੈਕਸ਼ਨ ਹੁੰਦੇ ਆ, ਦੇਖਿਆ ਜਾਂਦਾ ਕਿ ਤਕਰੀਬਨ ਹੀ ਜਿਹੜੇ ਕੈਂਡੀਡੇਟ ਖੜੇ ਹੁੰਦੇ ਆ ਇਲੈਕਸ਼ਨਾਂ ਦੇ ਵਿੱਚ, ਆ ਕੇ ਤੁਹਾਡੇ ਕੋਲ ਨਤਮਸਤਕ ਹੁੰਦੇ ਆ, ਆਸ਼ੀਰਵਾਦ ਲੈਂਦੇ ਆ, ਪਰ ਉਸ ਤੋਂ ਬਾਅਦ ਜਦੋਂ ਅਹੁਦੇਦਾਰੀਆਂ ਮਿਲ ਜਾਂਦੀਆਂ, ਜਿੱਤ ਜਾਂਦੀਆਂ, ਤੇ ਇੱਕਦਮ ਹੀ ਜਿਹੜਾ ਵਾ ਉਹ ਪਾਸਾ ਪਲਟ ਜਾਂਦੇ ਆ।
ਪਾਸਾ ਪਲਟ ਜਾਂਦੇ, ਫਿਰ ਉਹ ਕੁਰਸੀ ਦਾ ਜਿਹੜਾ ਉਹ ਨਸ਼ਾ ਹੋ ਜਾਂਦਾ ਵਾ। ਇਸ ਕਰਕੇ ਜਿਹੜੇ ਪਿੱਛੇ ਹੁੰਦੇ ਆ ਉਹਨਾਂ ਨੂੰ ਦੇਣੋਂ ਹਟ ਜਾਂਦੇ ਆ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜਾ ਤੀਰਥ ਐਸੇ ਲੋਕਾਂ ਨੂੰ ਜਿਹੜੇ ਆ ਮਤਲਬ ਪ੍ਰਸਤ ਲੋਕ ਆ ਉਹਨਾਂ ਨੂੰ ਪ੍ਰਵਾਨ
ਨਹੀਂ, ਨਹੀਂ, ਹੁਣ ਐਸਾ ਨਹੀਂ ਹੋਊਗਾ, ਕਿਉਂਕਿ ਵਾਲਮੀਕ ਸਮਾਜ ਜਿਹੜਾ ਉਹ ਜਾਗ ਚੁੱਕਾ ਵਾ। ਇਹ ਜੇ ਨਾ ਸਰਕਾਰ ਕਰੂਗੀ ਤਾਂ ਅਸੀਂ ਆਪਣੇ ਆਪ ਆਪਣੇ ਹਵਾਲੇ ਕਰਕੇ ਇਹਨੂੰ ਜਿਹੜਾ ਇਹਨੂੰ ਚਲਾਵਾਂਗੇ।
ਹੁਣ ਵੀ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਵਾ ਵਿਕਾਸ ਵਾਸਤੇ, ਜੇ ਉਹ ਵਾਅਦਾ ਨਹੀਂ ਪੂਰਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ
ਆਉਣ ਵਾਲੇ ਸਮੇਂ 'ਚ ਦੱਸ ਦਿੱਤਾ ਵੀ 8 ਦਿਨਾਂ ਬਾਅਦ ਜਿਹੜਾ ਇਹ ਸੰਘਰਸ਼ ਜਿਹੜਾ ਤੇਜ਼ ਹੋਊਗਾ।
आज की प्रेस कॉन्फ्रेंस का विषय हमारे यहाँ ओम प्रकाश गब्बर जी ने बहुत डिटेल से, क्योंकि वो संबंधित है यहाँ, और मूल एक बात उठाई है बुनियादी, चाहे घर हो, चाहे कोई बड़ी इमारत हो, जब तक उसकी निशानदेही नहीं है, पता ही नहीं कि कितनी ज़मीन है, उसकी बाउंड्री कहाँ है, उसकी बाउंड्री में जायज़ कितनी चीज़ें हैं, नाजायज़ कितनी चीज़ें हैं, तो उसका कोई अगला कदम नहीं उठाया जा सकता। बुनियादी बात उठाई और ये डिमांड्स नहीं कि कोई मांग से उठा दी, कोई धरने से, इसका ऑर्डर लिया गया बाकायदा, और ऑर्डर को भी जो ऑफिसर है वो डिसओबे कर रहे हैं, यानी अदालत की अवमानना कर रहे हैं। और दूसरा ये सोचते हैं कि शायद इनको ज़्यादा समझ समझ है नहीं, मगर अब जो कोर्ट के थ्रू आ रहे हैं लोग तो किसी समझ से ही आ रहे हैं। तो आज का विषय यही था कि निशानदेही करने वो आए थे, बहाना करके निकल गए। 2 दिन का समय दिया था और आज हमारे सारे संत भी यहाँ मौजूद हैं और भी हमारे लीडर भी मौजूद हैं। यहाँ जो कहा गया कि 8 दिन का समय है और 8 दिन के समय के बाद अगर ये निशानदेही नहीं होती 8 दिनों के अंदर अंदर, तो जो संघर्ष होगा उसकी जिम्मेवारी फिर सरकार।